ਬਰਦਰ ਦੀ ਇਹ ਵਾਲੀ ਅੱਖ ਦੇ ਉੱਤੇ ਨੀਲ ਹੈ ਜੀ ਹਜੇ ਤੱਕ ਪਹਿਲਾਂ ਸੁੱਜੀ ਹੋਈਗੀ ਅੱਖ ਨਹੀਂ ਸੀ 인ਦਰਜੀਤ ਸਿੰਘ ਨੇ ਪਹਿਲਾਂ ਫਸਟ ਆਫ 올 ਇਹਦੇ ਉੱਤੇ ਅਟੈਕ ਕੀਤਾ ਇਹਨੇ ਆਪਣਾ ਬਚਾ ਕੀਤਾ 인ਦਰਜੀਤ ਕੋ ਰੋਡ ਸੀ ਪਤਨ ਕਿੱਥੋਂ ਲੈ ਕੇ ਆਇਆ ਰੋਡ ਦੇਖੋ ਜੀ ਲੋਹੇ ਦੀ ਰੋਡ ਦੱਸਦਾ ਪੈਨ 인ਦਰਜੀਤ ਕੋ ਲੋਹੇ ਦੀ ਰੋਡ ਸੀ ਜਿਸ ਸੇ ਸੰਦੀਪ ਸਿੰਘ ਨੇ ਆਪਣਾ ਬਚਾ ਕੀਤਾ ਪਿੱਛੋਂ ਛੋਟੀ ਮਾਰੀ ਕਿਸੇ ਨੇ ਹੁਣ ਦੋ ਗਨਮੈਨ ਨੇ ਪਿੱਛੋਂ ਬਾਹਾਂ ਲਈਆਂ ਬਿਲਕੁਲ ਸਨ ਨਾ ਪੂਰੀਆਂ ਬੰਨਤੀਆਂ ਜੀ ਪੂਰੀਆਂ ਇਹਨਾਂ ਨੇ ਬੰਨ ਕੇ ਉਹਦੀਆਂ ਲੱਤਾਂ ਪੂਰੀਆਂ ਪਿੱਛੋਂ ਬੰਨ ਕੇ ਥਲੋ ਬਾਜੀ ਦੇ ਡਾਂਗ ਤੇ ਦਾ ਦੇ ਡਾਂਗ ਤੇ ਦਾੰਗ ਚਲੋ ਐਡੀ ਮੋਟੀ ਡਾਂਗ ਕਹਿੰਦਾ ਸਣੀ ਕਹਿੰਦਾ ਮੇਰੇ ਮਾਂ ਦੀ ਸ਼ੁਰੂ ਕਰਦੀ ਭੁਪਿੰਦਰ ਸਿੰਘ ਵਿਰਕ ਐਸਐਸਪੀ ਉਹਨੇ ਕਹਿੰਦਾ ਚੀਕਾਂ ਘੜਾ ਤੇ ਸੰਦੀਪ ਸਿੰਘ ਨੇ ਜਵਾਬ ਦਿੱਤਾ ਮੈਂ ਵੀ ਗੁਰੂ ਦਾ ਸਿੰਘ ਹੀ ਜਾਂ ਚੀਕ ਕਢਵਾ ਕੇ ਵਹਾਫੇ ਮੇਰੇ ਮੂੰਹ ਤੋਂ Hindu ਨੇਤਾ ਸੁਧੀਰ ਸੂਰੀ ਦੇ ਕਤਲ ਮਾਮਲੇ ਦੇ ਵਿੱਚ ਸਜ਼ਾ ਕੱਟ ਰਹੀ ਸੰਦੀਪ ਸਿੰਘ ਸਣੀ ਦੀ ਪਟਿਆਲਾ ਜੇਲ੍ਹ ਵਿੱਚ ਕੁੱਟਮਾਰ ਤੋਂ ਬਾਅਦ ਉਸ ਦੀ ਜੇਲ੍ਹ ਨੂੰ ਤਬਦੀਲ ਕਰ ਦਿੱਤਾ ਗਿਆ ਪਟਿਆਲਾ ਤੋਂ ਉਸ ਨੂੰ ਸੰਗਰੂਰ ਜੇਲ੍ਹ ਦੇ ਵਿੱਚ ਸ਼ਿਫਟ ਕੀਤਾ ਗਿਆ ਹੈ ਸੰਗਰੂਰ جیل ਦੇ ਵਿੱਚ ਭੇਜਣ ਤੋਂ ਬਾਅਦ ਉਸ ਦੇ ਭਰਾ ਮਨਦੀਪ ਸਿੰਘ ਵੱਲੋਂ ਉਸ ਦੇ ਨਾਲ ਮੁਲਾਕਾਤ ਕੀਤੀ ਗਈ ਹੈ ਮੁਲਾਕਾਤ ਕਰਨ ਤੋਂ ਬਾਅਦ ਗੱਲ ਕਰਦੇ ਹੋਏ ਮਨਦੀਪ ਸਿੰਘ ਨੇ ਕਿਹਾ ਕਿ ਮੇਰੇ ਭਰਾ ਸੰਦੀਪ ਸਿੰਘ ਸਨੀ ਦੇ ਨਾਲ ਜੇਲ੍ਹ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੀ ਸ਼ਹਿ ਦੇ ਉੱਤੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਹੈ ਦੇਖੋ ਜੀ ਮੇਰੀ ਜੇਲ੍ਹ ਦੇ ਅੰਦਰ ਅੱਧਾ ਘੰਟਾ ਮੁਲਾਕਾਤ ਹੋਈ ਹੈ ਤੇ ਜੇਲ੍ਹ ਜਿਸ ਨਾਲ ਕੱਲ੍ਹ ਘੁਮਰ ਬਦਰ ਆਪਣੇ ਐਡਵੋਕੇਟ ਮਿਲ ਕੇ ਗਏ ਨੇ ਜੋ ਉਹਨਾਂ ਨੇ ਕਿਹਾ ਭਾਜੀ ਬਿਲਕੁਲ ਸੱਚ ਹੈ 1% ਵੀ ਉੱਚ ਝੂਠ ਨਹੀਂ ਹੈਗਾ ਕੀ ਕੁਝ ਹੋਇਆ ਹੈ ਦੇਖੋ ਇੱਕ ਤੇ ਦੋਨੇ ਸਾਈਡ ਦੀ ਲੱਤਾਂ ਲੱਤਾਂ ਜਿਹੜੀਆਂ ਭਾਜੀ ਸੁੱਜੀਆਂ ਪਈਆਂ ਹੋਈਆਂ ਨੇ ਐਨੇ ਕੇ ਨੀਲ ਪਾਏ ਉਹਨਾਂ ਨੇ ਲੱਤਾਂ ਦੇ ਉੱਤੇ ਫਿਰ ਜਿਹੜੀ ਉਹਨਾਂ ਨੇ ਗੱਲ ਕਹੀ ਸੀ ਕਿ ਕਸ਼ੈਰਾ ਮਤਲਬ ਕਿ ਸਾਰਾ ਲੋ ਲਵਾਨ ਹੋਇਆ ਬਿਲਕੁਲ ਸਹੀ ਹੈ ਭਾਜੀ ਚ ਕੋਈ ਸ਼ੱਕ ਨਹੀਂ ਜੀ ਠੀਕ ਹੈ ਪਹਿਲਾਂ ਤਾਂ ਮੈਂ ਗੱਲ ਕਰਦਾ ਮੈਂ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਚਲੋ ਮਾਰੇ ਤੋ ਅੰਗ ਸੰਗ ਹੋਏਗਾ ਨਾ ਝੂਠ 1% ਇਹ ਚ ਬੋਲਾਂਗਾ ਜੋ ਬੋਲਾਂਗਾ ਸੱਚ ਬੋਲਾਂਗਾ ਕਿਉਂਕਿ ਵੇਖੋ ਪਹਿਲਾਂ ਸੁਰੀਆ ਸੁਰੀਆ ਗੱਲਾਂ ਆ ਅੱਜ ਮੈਂ ਬ੍ਰਦਰ ਨੂੰ ਮਿਲ ਕੇ ਆ ਰਿਹਾ ਅੱਜ ਕੋਈ ਝੂਠ ਨਹੀਂ ਹੋਏਗਾ ਦੇਖੋ ਬ੍ਰਦਰ ਦੀ ਇਹ ਵਾਲੀ ਅੱਖ ਦੇ ਉੱਤੇ ਨੀਲ ਹੈ ਜੀ ਹਜੇ ਤੱਕ ਪਹਿਲਾਂ ਸੁਜੀ ਹੋਈ ਹੋਗੀ ਅੱਖ ਨੀਲ ਸੀ ਫਿਰ ਉਸ ਤੋਂ ਬਾਅਦ ਹੁਣ ਬ੍ਰਦਰ ਦੱਸਦਾ ਪਿਆ ਕਿ ਜਦੋਂ ਇਹਨਾਂ ਨੇ ਪਹਿਲਾਂ ਉਹਨਾਂ ਕੀ ਨਾਮ ਹੁੰਦਾ ਇੱਕ ਇੰਦਰਜੀਤ ਸਿੰਘ ਇੰਦਰਜੀਤ ਸਿੰਘ ਨੇ ਪਹਿਲਾਂ ਫਸਟ ਆਫ 올 ਇਹਦੇ ਉੱਤੇ ਅਟੈਕ ਕੀਤਾ ਹੈ ਇਨੇ ਆਪਣਾ ਬਚਾ ਕੀਤਾ ਇੰਦਰਜੀਤ ਕੋ ਰੋਡ ਸੀ ਪਤਨ ਕਿਥੋਂ ਲੈ ਕੇ ਆਇਆ ਰੋਡ ਦੇਖੋ ਜੀ ਲੋਹੇ ਦੀ ਰੋਡ ਦਾ ਸਾਹਿਬ ਹੈ ਨਾ ਇੰਦਰਜੀਤ ਕੋ ਲੋਹੇ ਦੀ ਲੋਡ ਸੀ ਜਿਸ ਨਾਲ ਸੰਦੀਪ ਸਿੰਘ ਨੇ ਆਪਣਾ ਬਚਾ ਕੀਤਾ ਪਿੱਛੋਂ ਛੋਟੀ ਮਾਰੀ ਕਿਸੇ ਨੇ ਹੁਣ ਪਤਾ ਨਹੀਂ ਕਿੰਨੇ ਮਾਰੀ ਕਿੰਨੇ ਨਹੀਂ ਮਾਰੀ ਠੀਕ ਹੈ ਜੀ ਸੰਦੀਖ ਆਪਣਾ ਬਚਾ ਕਰਦਾ ਕਰਦਾ ਅੱਗੇ ਭੱਜ ਗਿਆ ਉਹ ਗਿਆ ਭਾਜੀ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਤੋਂ ਉਹਨੂੰ ਲੈ ਕੇ ਆਇਆ ਸੁਖਜੀਤ ਸਿੰਘ ਆ ਜੀ ਉਥੋਂ ਕੋਈ ਜੇਲ੍ਹ ਦੇ ਅੰਦਰ ਔਨ ਡਿਊਟੀ ਹੈ ਜੀ ਉਹ ਜਦੋਂ ਲੈ ਕੇ ਆਇਆ ਤੇ ਸੰਦੀਪ ਸਿੰਘ ਕਹਿੰਦਾ ਮੈਂ ਆ ਗਿਆ ਥੱਲੇ ਇੱਕ ਮਿੰਟ ਕੋ ਪਾਜੀ ਸੰਦੀਪ ਸਿੰਘ ਦੀ ਬਾਹਾਂ ਫੜ ਕੇ ਲੈ ਕੇ ਆਏ ਫਿਰ ਉਸ ਤੋਂ ਬਾਅਦ ਧਾਰੀਵਾਲ ਦੇ ਦੋ ਗਨ ਦੋ ਗਨ ਮੈਨੇ ਪਿੱਛੋਂ ਬਾਹਾਂ ਲਈਆਂ ਬਿਲਕੁਲ ਅਸਨਾ ਨਾ ਪੂਰੀਆਂ ਬਨਤੀਆਂ ਜੀ ਪੂਰੀਆਂ ਇਹਨਾਂ ਨੇ ਬਨ ਕੇ ਉਹਦੀਆਂ ਲੱਤਾਂ ਪੂਰੀਆਂ ਪਿੱਛੋਂ ਬਨ ਕੇ ਥੱਲੋਂ ਪਾਜੀ ਦੇ ਡਾਂਗ ਤੇ ਦਾ ਦੇ ਡਾਂਗ ਤੇ ਡਾਂਗ ਚਲੋ ਐਡੀ ਮੋਟੀ ਡਾਂਗ ਕਹਿੰਦਾ ਸੀ ਨਹੀਂ ਕਹਿੰਦਾ ਮੇਰੇ ਮਾਂ ਦੀ ਸ਼ੁਰੂ ਕਰਤੀ ਚਲੋ ਵੇਖੋ ਜਾਨਵਰ ਨੂੰ ਵੀ ਮਾਰਦੇ ਨੇ ਨਾ ਪਾਜੀ ਉਹ ਵੀ ਚੀਕ ਮਾਰਦਾ ਵਾ ਕਹਿੰਦਾ ਦੀ ਚੀਕਾਂ ਘੜਾ ਇਹ ਗੱਲ ਕੀਤੀ ਜੇ ਭੁਪਿੰਦਰ ਸਿੰਘ ਵੀਰ ਕਾ ਐਸਐਸਪੀ ਉਹਨੇ ਕਹਿ ਕਹਿੰਦਾ ਦੀ ਚੀਕਾਂ ਘੜਾ ਤੇ ਸੰਦੀਪ ਸਿੰਘ ਨੇ ਜਵਾਬ ਦਿੱਤਾ ਮੈਂ ਵੀ ਗੁਰੂ ਦਾ ਸਿੰਘ ਹੀ ਜਾਂ ਚੀਕੜਵਾ ਕੇ ਵਹਾਫੇ ਮੇਰੇ ਮੂੰਹ ਤੋਂ ਉਹ ਫੇ ਮੂੰਹ ਤੋਂ ਵਾਹਿਗੁਰੂ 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 ਬੋਲਣਾ ਸ਼ੁਰੂ ਕਰਤਾ ਉਹਨੇ ਕੋਈ ਨਹੀਂ ਚੜਦੀ ਕਲਾ ਚਲੋ ਸਮਝ ਲੈਣਾ ਨਹੀਂ ਨਹੀਂ ਕੋਈ ਯੋਧੇ ਵਾਲੇ ਕੰਮ ਆ ਯੋਧਾ ਆ ਰਿਹਾ ਕੋਮ ਦਾ ਫਿਰ ਉਸ ਤੋਂ ਬਾਅਦ ਇਹਦੇ ਮੂੰਹ 'ਚ ਕੱਪੜਾ ਪਾ ਦਿੱਤਾ ਕਿਉਂਕਿ ਵਾਇਗਰੂ ਬੋਲਦਾ ਪਿਆ ਸੀ ਪਰ ਮੈਂ ਕਹਿਣਾ ਪਿਆ ਐਨੇ ਦਰਿੰਦਗੇ ਆ ਵੇਖੋ 20 ਬੰਦਿਆਂ ਨੇ ਇੱਕ ਬੰਦੇ ਨੂੰ ਐਨੀ ਪੂਰੀ ਤਰ੍ਹਾਂ ਕੁੱਟਿਆ ਯਾਰ ਇਨਸਾਨੀਅਤ ਨਾਲ ਦੀ ਕੋਈ ਚੀਜ਼ ਨਹੀਂ ਹੈਗੀ ਤੁਹਾਡੇ ਅੰਦਰ ਕੋਈ ਬੰਦੇ ਨੂੰ ਸ਼ਰਮ ਜਾ ਚਾਹੀਦੀ ਆ ਤੁਸੀਂ ਮੌਜੂਦਾ ਆਫੀਸਰ ਜੇ ਜੇਲ੍ਹ ਦੇ ਅੰਦਰ ਠੀਕ ਹੈ ਹੁਣ ਮੈਂ ਵੇਖੋ ਇੱਥੇ ਵੀ ਮਿਲ ਕੇ ਆਇਆ ਸੰਗਰੂਰ ਦੇ ਵਿੱਚ ਉਹ 20 ਬੰਦੇ ਕੌਣ ਦੱਸਦੇ ਸੀ ਕੌਣ ਸੀ ਮੈਂ ਡਿਟੇਲ 'ਚ ਲੈ ਗਿਆ ਜੀ ਤਾਰੀ ਵਾਲ ਸੁਪਰੀਡੈਂਟ ਹੈ ਜੀ ਉੱਥੋਂ ਦਾ ਉਹਦੇ ਤਿੰਨ ਗਨਮੈਨ ਬਲਕਿਸ਼ੇ ਨੇ ਹੈਗਾ ਜੀ ਉਹਦੇ ਅੰਦਰ ਰਾਮ ਰਾਮ ਹੈਗਾ ਜਿਹੜਾ ਚੱਕਰ ਦੇ ਵਿੱਚ ਹੈਗਾ ਹਵਾਲਦਾਰ ਠੀਕ ਹੈ ਜੀ ਅਰਪਨ ਜੋਤ ਸੁਪਰੀਡੈਂਟ ਨਾਲ ਇਹਦੇ ਗਨਮੈਨ ਜੇ ਜੋਗਿੰਦਰ ਸਿੰਘ ਹੈਗਾ ਜੀ ਸੁਖਜੀਤ ਸਿੰਘ ਹੈਗਾ ਜੀ ਨਵਜੋਤ ਸਿੰਘ ਹੈਗਾ ਜੀ ਭਪਿੰਦਰ ਸਿੰਘ ਵਿਰਕ ਉੱਥੇ ਕੁਰਸੀ ਢਾਹ ਕੇ ਕਹਿੰਦਾ ਮੇਰੀ ਅੱਖਾਂ ਸਾਹਮਣੇ ਭਾਜੀ ਇਹਨੂੰ ਕੁੱਟੋ ਰੀ ਦੇ ਨਾਲ ਚਲੋ ਉਹਨੂੰ ਭਾਜੀ ਰਾਜ ਕਿਹਨਾਂ ਨੇ ਕੋਟਦਾ ਐਂਡ ਤੇ ਭਪਿੰਦਰ ਸਿੰਘ ਪਤਾ ਕੀ ਕਹਿੰਦਾ ਯਾਰ ਇਹਨਾਂ ਦੇ ਆਪਾਂ ਨੂੰ ਕੋਟ ਲਿਆ ਗੋਲੀ ਮਾਰ ਕੇ ਤਾਂ ਕੰਮ ਹੀ ਖਤਮ ਕਰ ਦਿੰਨੇ ਇਹਨੂੰ ਜੀ ਨਹੀਂ ਦੇਣਾ ਬਸ ਆਪਾਂ ਕਿਸੇ ਵੀ ਤਰੀਕੇ ਦੇ ਫਿਰ ਵੇਖੋ ਭਾਜੀ 30 ਮਿੰਟ ਤੇ ਲੈ ਕੇ ਜੋ ਭਾਜੀ ਨੇ ਦੱਸਿਆ ਮੈਨੂੰ ਪੂਰਾ ਉਹ ਦੱਸਾਂਗਾ ਮੈਂ 1 ਮਿੰਟ ਦਾ ਇਦਾਂ ਦੋ ਕਹਿੰਦਾ ਮੈਨੂੰ 30 ਮਿੰਟ ਤੱਕ ਭਾਜੀ ਰੀਜਨਲ ਨੇ ਭਾਜੀ ਪੂਰੀ ਤਸੱਲੀ ਕੀਤੀ ਇਹਨਾਂ ਨੇ ਮੇਰੇ ਤੇ ਪਤਾ ਨਹੀਂ ਭਾਜੀ ਕਾਹਦਾ ਇਹਨਾਂ ਨੇ ਗੁੱਸਾ ਗਲੇ ਮੈਂ ਇੰਨਾ ਕੱਢਦਾ ਜੀ ਅਟੈਕ ਵੀ ਆਪ ਕਰਾਇਆ ਵਾਕਿਆ ਸਹੀ ਕਹਿੰਦਾ ਭਾਏ ਅਟੈਕ ਵੀ ਉਹਨਾਂ ਨੇ ਆਪ ਕਰਾਇਆ ਵੇਖੋ ਤਿੰਨ ਬੰਦੇ ਇਕੱਲੇ ਤੇ ਕਿੰਨਾ ਭਾਜੀ ਹਮਲਾ ਕਰ ਦੇਣਗੇ ਦੇਖੋ ਬੜੀ ਵੇਖੋ ਉਹਨਾਂ ਦਾ ਨ 4 5 6 ਬੰਦੇ ਆਪਸ ਚ ਉਹਨਾਂ ਦਾ ਗਰੁੱਪ ਬਣਿਆ ਸੀ ਬੜਾ ਤਕੜਾ ਉਹਨਾਂ ਦਾ ਉਹਨਾਂ ਨੂੰ ਟਿਚਕਰ ਟਿਚਕਰ ਬੜੀਆਂ ਕਰਦੇ ਚਲੋ ਮੈਂ ਇਹਦੇ ਵਿੱਚ ਵੀ ਝੂਠ ਨਹੀਂ ਕਾਵਾਂਗਾ ਉਹ ਜਿਹੜਾ ਜੇਲ ਸੁਪਰੀਂਡੈਂਟ ਉਹਨਾਂ ਨੂੰ ਵੀ ਆਪਾਂ ਕਈ ਵਾਰੀ ਬੇਨਤੀਆਂ ਕਰ ਚੁੱਕੇ ਆਂ ਰੱਬ ਦਾ ਵਾਸਤਾ ਜੇ ਇਹਦੀ ਬੈਰਕ ਚੇਂਜ ਕਰ ਦਿਓ ਕੁਛ ਕਰ ਦਿਓ ਕੱਲ ਨੂੰ ਵੱਡਾ ਐਕਸੀਡੈਂਟ ਨਾ ਹੋ ਜਾਵੇ ਅਸੀਂ ਨਾ ਪਰਿਵਾਰ ਨਾਲ ਮੁਲਾਕਾਤ ਕਰਨ ਗਏ ਸੀ ਇੱਕ ਉੱਥੇ ਇੱਕ ਨਾ ਉੱਥੇ ਜੇਲ ਦਾ ਪੁਲਿਸ ਮੁਲਾਜ਼ਮ ਸੀ ਉਹਨੇ ਭਾਜੀ ਕੋਈ ਟੌਂਚ ਕੀਤੀ ਚਲੋ ਮੈਂ ਮੁਲਾਕਾਤ ਕਰਕੇ ਆਇਆ ਸੀ ਤੇ ਮੈਨੂੰ ਸੰਦੀਪ ਜੀ ਨੇ ਕਿਹਾ ਇੱਕ ਮਿੰਟ ਯਾਰ ਇੱਕ ਉਹਨਾ ਅੰਦਰ ਟੌਂਚ ਕਰਦੇ ਵੇ ਮੈਂ ਕੋਈ ਨਹੀਂ ਯਾਰ ਹੁਣ ਇੱਥੇ ਆਈਆਂ ਸੁਪਰੀਨਸੈਂਟ ਸਾਹਦੇ ਬਲਾ ਸੁਪਰੀਨਸੈਂਟ ਸਾਹਦੇ ਨੇ ਅੰਦਰ ਤੇ ਵਾਕਿਆ ਹੀ ਉਹ ਸੁਪਰੀਨਸੈਂਟ ਸਾਹਦੇ ਮੂੰਹ ਉੱਥੇ ਬੋਲੇ ਆ ਕਿ ਯਾਰ ਮੈਂ ਵੇਖੋ ਮੈਂ ਇਹਨੂੰ ਮੈਂ ਗਾਲ ਕੱਢੀ ਹੈ ਸੁਪਰੀਨਸੈਂਟ ਕਿ ਇਹ ਕਿਉਂ ਤੁਸੀਂ ਇਹੋ ਜੇ ਕੰਮ ਕਰਦੇ ਵੇ ਕਹਿੰਦਾ ਭਾਜੀ ਪੁਲਿਸ ਮੁਲਾਜ਼ਮ ਤੁਹਾਨੂੰ ਪਤਾ ਗਾਲ ਤੇ ਆਪਾਂ ਕੱਢ ਹੀ ਦਿੰਨੇ ਆ ਯਾਰ ਤੁਸੀਂ ਗਾਲਾਂ ਵੀ ਕੱਢਦੇ ਤੁਸੀਂ ਬੰਦਾ ਵੀ ਮਾਰਦੇ ਤੁਸੀਂ ਜਾਨਵਰ ਹੋ ਯਾਰ ਤੁਸੀਂ ਸਰ ਅੱਧਾ ਘੰਟਾ ਉਹ ਕੁੜਦੇ ਰਹੇ ਜੀ ਉਹਦੇ ਘੰਟੇ ਦਰਾਂ ਕੀ ਕੋਈ ਸਾਸਦੇ ਨੇ ਉਹਨਾਂ ਦਾ ਕੀ ਸਰੀਰ ਦਾ ਕੀ ਨੁਕਸਾਨ ਕਰਦਾ ਹੈ ਭਾਜੀ ਕੋ ਖੜਾ ਨਹੀਂ ਹੋ ਜਾਂਦਾ ਆਪਣੀਆਂ ਲੱਤਾਂ ਦੇ ਉੱਤੇ ਇੰਨਾ ਕੁ ਬੁਰਾ ਹਾਲ ਕੀਤਾ ਅੱਜ ਭਾਜੀ 7ਵਾਂ ਦਿਨ ਹੋ ਚੁੱਕਾ ਨੋ ਮੈਡੀਕਲ ਚਲੋ ਇਹਨਾਂ ਨੇ ਇੱਥੇ ਮੈਡੀਕਲ ਕੁਛ ਨਾ ਕੁਝ ਦਿੱਤਾ ਹੋਏਗਾ ਮੈਂ ਨਹੀਂ ਕਹਣਾ ਕਿ ਨਹੀਂ ਦਿੱਤਾ ਹੋਏਗਾ ਚਲੋ ਪੇਨ ਕਿੱਲੇ ਦਿੱਤੀ ਹੋਈ ਹੈ ਇਹਨਾਂ ਨੇ ਠੀਕ ਹੈ ਜੀ ਇਸ ਤੋਂ ਬਾਅਦ ਨੀ ਕਰਦੇ ਪਏ ਹਜੇ ਇਹ ਜਿਹੜਾ ਇਹਦਾ ਪ੍ਰੋਪੋ ਜਿਹੜਾ ਇਲਾਜ ਹੈ ਨਾ ਭਾਜੀ ਸਰਕਾਰੀ ਹਸਪੀਟਲ ਦੇ ਵਿੱਚ ਡਾਕਟਰਾਂ ਦਾ ਭਾਜੀ ਬੋਰਡ ਬੈਠੇਗਾ ਜਿਹਦੇ ਵਿੱਚ 6 ਡਾਕਟਰਾਂ ਦੀ ਟੀਮ ਹੋਏਗੀ ਉਹ ਪ੍ਰੋਪਰਲੀ ਭਾਜੀ ਇਲਾਜ ਕਰਕੇ ਦੱਸਣਗੇ ਕਿਹੜੀ-ਕਿਹੜੀ ਅਸਿਰ ਤੇ ਇੰਜਰੀਸ ਆਈਆਂ ਵਾ ਫਿਰ ਇੱਕ ਹੈਰਾਨੀ ਵਾਲੀ ਗੱਲ ਭਾਜੀ ਦੀ ਜੀ ਨੂੰ ਦੱਸੀ ਹੈ ਕਹਿੰਦਾ ਐਡੀ ਮੋਟੀ ਰੋਡ ਭਾਈ ਰੋਡ ਜੋ ਟੁੱਟ ਜਾਂਦੀ ਹੈ ਨਾ ਤਿੱਖਾ ਪਾਸਾ ਇੱਕ ਨਹੀਂ ਹੋ ਜਾਂਦਾ ਪਰ ਯੋ ਰੱਖ ਕੇ ਇਹਨਾਂ ਨੇ ਪੈਰ ਤੇ ਮਾਰਿਆ ਭਾਜੀ ਇਹ ਤਾਂ ਇਹ ਭਾਜੀ ਤੇ ਪੈਰ ਤੇ ਮਾਰਿਆ ਪੈਰ ਭਾਈ ਦਾ ਸਾਰਾ ਫੱਟੜ ਹੋਇਆ ਪੇਂਦਰ ਪੱਟੀ ਗਈ ਵੀ ਜਦੋਂ ਚਲੋ ਮੈਡੀਕਲ ਜਿੱਦੋਂ ਹੋਏਗਾ ਪਤਾ ਲੱਗ ਹੀ ਜਾਣਾ ਭਾਈ ਪੈਰ ਦਾ ਫੱਟੜ ਕਰਤਾ ਯਾਰ ਪਤਾ ਨਹੀਂ ਯਾਰ ਇਹ ਤਾਲੀਬਨ ਬਣਾ ਕੇ ਬਹਿ ਚੁੱਕੇ ਸਾਰੇ ਜਾਨੇ ਤੇ ਕਾਰਨ ਕੀ ਦੱਸਿਆ ਕੋਈ ਗੱਲਬਾਤ ਹੋਈ ਹੋਏਗੀ ਕੁੱਟਣ ਲੜਾਈ ਕਰਨ ਤੋਂ ਪਹਿਲਾਂ ਕੋਈ ਸਾਰਾ ਰੌਲਾ ਹੋਣ ਤੋਂ ਪਹਿਲਾਂ ਕਿਸ ਕਿਸ ਦਾ ਕਿਸ ਕਰ ਲਾ ਗੁੱਸਾ ਸੀ ਪ੍ਰਸ਼ਾਸਨ ਦੇ ਸੋਏ ਸੀ ਉਹਦੇ ਸਜ਼ਾ ਕੱਟ ਰਹੇ ਨੇ ਉਹਨਾਂ ਨੇ ਕੋਈ ਗੱਲ ਕਿ ਥ੍ਰੈਟ ਕੀਤਾ ਉਹਨਾਂ ਨੇ ਵੀ ਇਹ ਗੱਲ ਕਰਕੇ ਤੁਹਾਨੂੰ ਕੁੱਟਮਾਰ ਕਰਾਂਗੇ ਜਿੱਦਿਆਂ ਕਰ ਰਹੇ ਆ ਮੈਂ ਉਹ ਦੱਸਣਾ ਚਾਹੁੰਦਾ ਜੀ ਤੁਹਾਨੂੰ ਸੰਦੀਪ ਸਿੰਘ ਰੋਜ਼ ਦੀ ਤਰ੍ਹਾਂ ਨਾ ਪੌਣੇ ਤਿੰਨ ਸਾਲ ਹੋ ਗਏ ਸੁਣੋ ਇਹ ਤਾਂ ਗਲਤ ਗੱਲ ਕਹੀ ਏ ਪਰ ਇੱਕ ਚੀਜ਼ ਦਾ ਬੜਾ ਹੈਰਾਨੀ ਜਾਂਦਾ ਪਿਆ ਵਾ ਇੰਦਰਜੀਤ ਨੂੰ ਕੀ ਇੰਨੀ ਪੈ ਗਈ ਯਾਰ ਤੂੰ ਸਿੱਧਾ ਹੀ ਉੱਤੇ ਅਟੈਕ ਕਰਨਾ ਸ਼ੁਰੂ ਕਰ ਦਿੱਤਾ ਕੋਈ ਗੱਲ ਕੋਈ ਬਾਤ ਹੈ ਬਹਿ ਕੇ ਯਾਰ ਸੋਲਵ ਕਰ ਲਓ ਕੋਈ ਮਸਲਾ ਤੁਹਾਡਾ ਹੈਗਾ ਬਤੇ ਨਾ ਜੀ ਨਾ ਉਹ ਸਿੱਧਾ ਹੀ ਭਾਜੀ ਆ ਕੇ ਲੋਹੇ ਦੀ ਡੌੜ ਦੇ ਨਾਲ ਹਮਲਾ ਸ਼ੁਰੂ ਕੀਤਾ ਉਹਨੇ ਇਹਨੇ ਇੰਦਰਜੀਤ ਨੇ ਇੰਦਰ ਜੀ ਨੇ ਰੋਏ ਦੀ ਰੋਡ ਮਾਰੀ ਹੈ ਉਸ ਤੋਂ ਬਾਅਦ ਲੱਕੜੀ ਛੋਟੀ ਸਣੀ ਕਹਿੰਦਾ ਪਤਾ ਨਹੀਂ ਮੈਨੂੰ ਪਿੱਛੋਂ ਕਿੰਨੇ ਮਾਰੀ ਕਹਿੰਦਾ ਮੈਂ ਆਪਣਾ ਬਚਾ ਕਰਦੇ ਕਰਦੇ ਭੱਜਾ ਗਿਆ ਗੁਰਦੁਆਰੇ ਸਾਹਿਬ ਜਾ ਕੇ ਵੜ ਗਿਆ ਜਦੋਂ ਮੈਂ ਗੁਰਦੈ ਸਾਹਿਬ ਵੜਿਆ ਉੱਥੋਂ ਭਾਜੀ ਮੈਨੂੰ ਸੁਖਜੀਤ ਨਾਮ ਦਾ ਲੜਕਾ ਉਹ ਲੈ ਕੇ ਆਇਆ ਤੇ ਨਾਲ ਉਹਦੇ ਗਨਮੈਨ ਲੈ ਕੇ ਆਏ ਭਾਜੀ ਬਾਹਵਾ ਪਿੱਛੋਂ ਇੰਜ ਬੰਨ ਕਰਕੇ ਲੱਤਾਂ ਬੰਨ ਕਰਕੇ ਭਾਜੀ ਦੇ ਪੈਰਾਂ ਦੀਆਂ ਤਲੀਆਂ ਦੇ ਨਾ ਭਾਜੀ ਡਾਂਗ ਫੇਰੀ ਪੁੱਛੋ ਕੁਛ ਨਾ ਭਾਜੀ ਬੁਰਾ ਹੀ ਹਾਲ ਕਰ ਛੱਡਿਆ ਰੋਲਾ ਸੀ ਪਹਿਲਾਂ ਤੋਂ ਹੀ ਸੰਦੀਪ ਦਾ ਜਾਂ ਕੀ ਕਾਰਨ ਹੋ ਸਕਦਾ ਵੇਖੋ ਰੋਲਾ ਨਾ ਕੋਈ ਨਹੀਂ ਸੀ ਸੰਦੀਪ ਸਿੰਘ ਦਾ ਕੀ ਹੁੰਦਾ ਸੀ ਕਿ ਭਾਜੀ ਇਹ ਨਾ ਟਿਚਕਰਾਂ ਬੜੀਆਂ ਕਰਦੇ ਸੀ ਵੇਖੋ ਸੂਬਾ ਸਾਰਾ ਤੁਸੀਂ ਸਾਰੇ ਜਾਣਦੇ ਹੀ ਹੋਣਗੇ ਇਹਨੂੰ ਵੀ ਗੁਰਬਚਨ ਉਹਦੀ ਜਾਣਦੇ ਹੋਗੇ ਭਾਜੀ ਇਹ ਨਾ ਅਕਸਰ ਤੌਰ ਤੇ ਨਾ ਸੰਦੀਪ ਸਿੰਘ ਜਦੋਂ ਲੰਘਦਾ ਹੁੰਦਾ ਸੀ ਨਾ ਕਹਿੰਦੇ ਆ ਤਾਂ ਵੀ ਯਾਰ ਕਿਸ ਦਿਨ ਕਰੀਏ ਕੰਮ ਸੈਟ ਮਾਜੇ ਦੇ ਬੜੇ ਆਪਾਂ ਮਤਲਬ ਕਿ ਕਰਕੇ ਆਏ ਆ ਇਹਦਾ ਵੀ ਕਰੀਏ ਕਿਸ ਦਿਨ ਕੰਮ ਸੈਟ ਚਲੋ ਕਦੀ ਘੂਰੀ ਵਟਦੀ ਕਦੀ ਕੋਈ ਵੇਖੋ ਬੰਦਾ ਵਾ ਮੈਂ ਵੀ ਤੁਹਾਨੂੰ ਕਿੰਨਾ ਕਿ ਭਾਜੀ ਗਲਤ ਬੋਲ ਲਾਂਗਾ ਆਖਰ ਕਿੰਨਾ ਕਿ ਤੁਸੀਂ ਵੀ ਭਈ ਇਨਸਾਨ ਤੇ ਬਰਦਾਸ਼ਤ ਕਰੋਗੇ ਹੀ ਨਾ ਭਾਜੀ ਉਹ ਹਾਈਪਰ ਹੀ ਮਤਲਬ ਇੰਨਾ ਕਰ ਦਿੱਤਾ ਸਮਝ ਹੀ ਲੱਗੀ ਕਿਉਂ ਇੰਨਾ ਵੱਡਾ ਬਣਾਤਾ ਡਿਸਪਿਊਟ ਉਹਨਾਂ ਨੇ ਜਿਹੜੇ ਉਹ ਐਲੀਵੇਸ਼ਨ ਲਾ ਰਹੇ ਆ ਵੀ ਸੰਦੀਪ ਨੇ ਅਟੈਕ ਕੀਤਾ ਦਿਨੋਂ ਜਿਹੜੇ ਕੋਸ਼ ਸਾਬਕਾ ਮੁਲਾਜ਼ਮਾ ਉਹਨਾਂ ਦੇ ਸੱਟਾਂ ਲੱਗੀਆਂ ਉਹ ਕਹਾਣੀ ਕੀ ਹੈ ਮੈਂ ਫੇਰ ਇਹਦੇ ਵਿੱਚ ਕਹਾਂ ਜੀ ਇਹ ਤੇ ਦੇਖੋ ਗੁਰੂਮਾਰ ਦੀ ਹਜ਼ੂਰੀ 'ਚ ਫੇਰ ਮੈਂ ਗੱਲ ਕਹਿਣ ਲੱਗਾ ਜੇਲ ਦੇ ਸੁਪਰੀਅਰ ਨੂੰ ਕਿਹਾ ਆਪਣੇ ਬੱਚਿਆਂ ਦੀ ਸੋਹ ਖਾਲਾ ਕਿ ਸੰਦੀਪ ਸਿੰਘ ਨੇ ਅਟੈਕ ਕੀਤਾ ਕਿ ਇਹ ਇੰਦਰਜੀਤ ਨੇ ਕੀਤਾ ਵਾ ਤੂੰ ਜੇਲ ਦਾ ਕੈਮਰਾ ਸੀਸੀਟੀਵੀ ਫੋਟੋ ਦੇ ਦੇ ਹੁਣ ਜਨਤਾ ਕਰ ਦੇ ਸਾਰਾ ਕੋਸ਼ ਕਿਉਂਕਿ ਤੇਰਾ ਝੂਠ ਬਹੁਤ ਸੁਣ ਲਿਆ ਆਪਾਂ ਹੁਣ ਹੁਣ ਤੇਰਾ ਝੂਠ ਨਹੀਂ ਆਪਾਂ ਸੁਣ ਸਕਦੇ ਯੋਗੀ ਹੁਣੇ ਵੀ ਜਦੋਂ ਮੈਂ ਉੱਥੇ ਤੁਰ ਲੱਗਾ ਹੁਣੇ ਵੀ ਇੱਕੋ ਗੱਲ ਕੀ ਤੇਰੇ ਬ੍ਰਦਰ ਨੇ ਅਟੈਕ ਕੀਤਾ ਯਾਰ ਉਹ ਝੂਠ ਬੋਲੇਗਾ ਬੰਦਾ ਅੰਦਰ ਬੈਠਾ ਕੀ ਮੰਗ ਕੇ ਕੀ ਕਰਦੇ ਹੋ ਤੁਸੀਂ ਮੰਗ ਦੇਖੋ ਮੈਂ ਇੱਕੋ ਹੀ ਕਰਨੀ ਹੈ ਨਾ ਜਿਨ੍ਹਾਂ ਨੇ ਸੰਦੀਪ ਸਿੰਘ ਦੇ ਉੱਪਰ ਤਸ਼ੱਦਦ ਕੀਤਾ ਨਾ ਭਾਜੀ ਉਹਨਾਂ ਉੱਤੇ ਮੇਰੇ ਕੋਲ ਨਾਮ ਸਾਰੇ ਆ ਗਏ 22 ਨੇਮ ਭਾਜੀ ਇਹਨਾਂ ਦੇ ਉੱਤੇ ਐਫ ਪਰਚਾ ਹੋਣਾ ਚਾਹੀਦਾ ਜੇ ਜੇ ਇਹਨਾਂ ਉੱਤੇ ਨਾਮ ਪਰਚਾ ਆ ਭਾਜੀ ਵੱਡਾ ਕੱਠ ਕਰਕੇ ਅੱਜ ਦੀ ਅੱਜ ਹੀ ਆਪਾਂ ਡਿਸਾਈਡ ਕਰਾਂਗੇ ਵੱਡਾ ਇਕੱਠ ਕਰਕੇ ਪਾਜੀ ਜਿਲ੍ਹੇ ਚ ਪਰਚਾ ਨਹੀਂ ਨਾ ਹੁੰਦਾ ਉਹਨਾਂ ਚਰਪਾਈ ਆਪਾਂ ਨਹੀਂ ਉੱਠਣ ਲੱਗੇ ਇੱਥੋਂ ਜੋ ਕਰਨਾ ਕਰ ਲੈਣ ਪਾਜੀ ਆਪਾਂ ਕਿੱਥੇ ਬੈਠਾਂਗੇ ਸਲ ਬੈਠਣ ਕਿੱਥੇ ਲੱਗੇ ਇਹ ਬਾਈ ਤੁਹਾਨੂੰ ਡਿਸਾਈਡ ਕਰਕੇ ਦੱਸ ਦਾਂਗੇ ਕਿਉਂਕਿ ਸਾਰੇ ਸਲਾਹ ਕਰਕੇ ਹੋਣਾ ਇਹ ਚੀਜ਼ ਬਾਈ ਲੋਕੋ ਕਿ ਮੈਂ ਕੱਲਾ ਪੱਕਾ ਤਰਨ ਜਾ ਰਹੇ ਸੰਗਰੂਰ ਵੀ ਹੋ ਸਕਦਾ ਲੇ ਦੇਖੋ ਮੈਂ ਇਹ ਪੂਰਾ ਕਲੀਅਰ ਨਹੀਂ ਕਰ ਰਿਹਾ ਮੀਟਿੰਗ ਕਰਨ ਤੋਂ ਬਾਅਦ ਸਰ ਮੈਂ ਦੱਸ ਸਕਦਾ ਮੈਂ ਵੀ ਦੇਖੋ ਤੁਹਾਨੂੰ ਕੁਝ ਇੱਥੇ ਗੱਲ ਕਹਿ ਦੇਵਾਂ ਉਹ ਚੀਜ਼ੇ ਨਾ ਉਹ ਤੇ ਫਾਇਦਾ ਕੋਈ ਨਹੀਂ ਸਰ ਉਹ ਚੀਜ਼ਾਂ ਇੱਕ ਡਾਕਟਰ ਦਾ ਬੋਰਡ ਬਣਨਾ ਛੇ ਰਕ ਇੱਕਦੋ ਹੋਣਾ ਮੈਡੀਕਲ ਜੀ ਦੇਖੋ ਕਹਿ ਤਰੇ ਐ ਵੈਸੇ ਦੇਖੋ ਜੀ ਇੱਕ ਚੀਜ਼ ਹੋਰ ਤਾਂ ਮੈਂ ਦੱਸਣ ਲੱਗਾ ਮਾਨ ਜੋ ਕੋਰ ਨੇ ਆਰਡਰ ਕਰ ਦਿੱਤਾ ਕਿ ਸੰਦੀਪ ਅਜ ਤਿੰਨ ਦਿਨ ਹੋ ਚੁੱਕੇ ਆ ਇਸ ਨੂੰ ਮਾਨ ਜੋ ਕੋਰ ਨੇ ਆਰਡਰ ਕਰ ਦਿੱਤਾ ਸੰਦੀਪ ਸਿੰਘ ਦਾ ਮੈਡੀਕਲ ਕਰਾਓ ਜੇ ਉਹ ਤਿੰਨ ਬੰਦੇ ਇੰਨੇ ਫਟੜਾ ਤਾਂ ਇਹਦਾ ਕੀ ਹਾਲ ਕੀਤਾ ਹੋਊਗਾ ਅੰਦਰ ਫਿਰ ਮੈਨੂੰ ਕੱਲ ਹੀ ਵਕੀਲ ਸਾਹਿਬ ਨੇ ਦੱਸਿਆ ਸੀ ਹੁਮਰ ਬਦਰੀ ਨੇ ਕਹਿੰਦੇ ਵੀਡੀਓ ਕਾਲ ਤੇ ਭਾਜੀ ਪੇਸ਼ੀ ਕਰਾਈ ਸੀ ਲੇਡੀਜ਼ ਡਾਕਟਰ ਹੀ ਭਾਜੀ ਕੋਈ ਵੇਖਿਆ ਨਹੀਂ ਗਿਆ ਇੰਨਾ ਤਸ਼ੱਦਦ ਕੀਤਾ ਯਾਰ ਇਹਨਾਂ ਬੰਦੇਆਂ ਦੇ ਉੱਤੇ ਇਹ ਰਾਸ਼ਸ ਨੇ ਹੁਣ ਕਹਿੰਦੇ ਬਈ ਕੀ ਭਾਜੀ ਅੱਜ ਦੇ ਰੇਟ ਚ ਹੋਇਆ ਨਹੀਂ ਮੈਡੀਕਲ ਸ਼ਾਇਦ ਕੱਲ ਭਾਜੀ ਕਰ ਦੇਣਗੇ ਮੈਡੀਕਲ ਸੰਦੀਪ ਸਿੰਘ ਦਾ ਤੇ ਇੱਕ ਬੇਨਤੀ ਮੈਂ ਇਥੇ ਹੋਰ ਕਰਨਾ ਚਾਹੁੰਦਾ ਜੀ ਆਪਣੇ ਐਸਜੀਪੀਸੀ ਧਾਮੀ ਸਾਹਿਬ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਆਂ ਜਥੇਦਾਰ ਸਾਹਿਬ ਜੀ ਬਹੁਤ ਬਹੁਤ ਧੰਨਵਾਦ ਕਰਦੇ ਜਿੰਨੀਆਂ ਵੀ ਸਾਡੀਆਂ ਸਿੱਖ ਜਥੇਬੰਦੀ ਜਿਹਨਾਂ ਨੇ ਸਾਡਾ ਸਾਥ ਦਿੱਤਾ ਉਹਨਾਂ ਦਾ ਵੀ तहे ਦਿਲੋਂ ਧੰਨਵਾਦ ਕਰਦੇ ਜਿਹੜੇ ਨਹੀਂ ਆਏ ਉਹਨਾਂ ਦਾ ਵੀ ਧੰਨਵਾਦ ਕਰਦੇ ਬਾਕੀ ਇੱਕ ਬੇਨਤੀ ਕਰਦੇ ਆ ਸੰਘਰਸ਼ ਅਜੇ ਚੱਲੂ ਹੀ ਹੈ ਸੰਘਰਸ਼ ਅਜੇ ਬੰਦ ਨਹੀਂ ਹੈ ਸਿਰਫ ਇਹਨੂੰ ਇੱਕ ਦਿਨ ਵਾਸਤੇ ਅੱਜ ਦੇ ਨਾਸਤੇ ਚੁੱਕਿਆ ਗਿਆ ਕਿਉਂਕਿ ਉਹ ਵੀ ਇਹਨਾਂ ਨੇ ਸਾਨੂੰ ਕਿਹਾ ਸੀ ਇਹ ਦੱਸਣ ਜੋ ਗੱਲ ਆ ਵੀ ਜਿਹੜੇ ਐਸਐਸਓ ਭਵਿੰਦਰਾ ਇਹ ਜੇਲ੍ਹ ਜਾਂਦਾ ਹੈ ਹਾਂ ਹਾਂ ਕੈਦੀ ਹੈ ਕੈਦੀ ਹੈ ਇਹਨੂੰ ਸਜ਼ਾ ਹੋਈ ਵੀ ਹੈ ਬਿਲਕੁਲ ਦੇਖੋ ਅਰੇ ਸੰਘਰਸ਼ ਚਾਲੂ ਹੈ ਸੰਘਰਸ਼ ਬੰਦ ਨਹੀਂ ਹੋਇਆ ਕਿਉਂਕਿ ਪ੍ਰਸ਼ਾਸਨ ਨੇ ਸਾਨੂੰ ਇਹ ਕਿਹਾ ਸੀ ਕਿ ਤੁਸੀਂ ਸਾਡੇ ਨਾਲ ਕੋਆਪਰੇਟ ਕਰੋਗੇ ਤਾਂ ਅਸੀਂ ਕੋਆਪਰੇਟ ਕਰਾਂਗੇ ਸੰਦੀਪ ਸਿੰਘ ਦਾ ਕੱਲ ਦੀ ਡੇਟ ਦੇ ਉੱਤੇ ਦਾ ਮੈਡੀਕਲ ਹੋ ਜਾਏਗਾ ਜੇ ਸੰਦੀਪ ਸਿੰਘ ਦਾ ਮੈਡੀਕਲ ਕੱਲ ਦੀ ਡੇਟ 'ਚ ਨਹੀਂ ਹੋਇਆ ਤਾਂ ਅਰਨਾ ਕੱਲ ਤੋਂ ਫਿਰ ਜਾਰੀ ਰਹੇਗਾ ਠੀਕ ਹੈ